ਮਹਾਨ ਸ਼ਹੀਦ ਭਗਤ ਸਿੰਘ ਬਾਰੇ ਵਿਚਾਰਾਂ ਹੋਈਆਂ ਤੇ ਵੱਖ-ਵੱਖ ਪਹਿਲੂਆਂ ਤੋਂ ਗੱਲ ਹੋਈ ਤੇ ਕਿਵੇਂ ਦੇਸ਼ ਨੂੰ ਆਜ਼ਾਦ ਕਰਾਇਆ ਸ਼ਹੀਦ ਭਗਤ ਸਿੰਘ ਨੇ, ਰਾਜਗੁਰੂ ਤੇ ਸੁਖਦੇਵ ਨੇ। ਫਾਂਸੀ ਦੇ ਰੱਸੇ ਚੁੰਮੇ। ਗੱਲ ਇਹ ਹੈ ਕਿ ਆਪਣੇ ਵਿਚਾਰਾਂ ਨੂੰ ਆਦਰਸ਼ ਮੰਨਦੇ ਹੋਏ ਉਹਨਾਂ ਨੇ ਲਾਸਟ ਦੇ ਵਿੱਚ ਆ ਕੇ ਫਾਂਸੀ ਦੇ ਰੱਸੇ ਚੁੰਮੇ। ਭਰਾਵੋ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਵਕੀਲ ਖੜ੍ਹਾ ਕਰੋ ਤੇ ਤੁਸੀਂ ਛੁੱਟ ਜਾਓਗੇ। ਭਰਾਵੋ, ਉਹਨਾਂ ਆਖਿਆ, ਉਹ ਬਾਹਰ ਵੱਡੀਆਂ ਵੱਡੀਆਂ ਕਿਤਾਬਾਂ ਪੜ੍ਹਦੇ ਸੀ, ਪੜ੍ਹਨ ਦੇ ਬਹੁਤ ਸੰਘਰਸ਼ੀ ਯੋਧੇ ਸੀ। ਉਹਨੂੰ ਪਤਾ ਸੀ ਜੇ ਮੈਂ ਅੱਜ ਸ਼ਹੀਦ ਨਾ ਹੋਇਆ, ਭਗਤ ਸਿੰਘ ਨੇ ਲਿਖਿਆ ਵੀ ਦੇਸ਼ 100 ਸਾਲ ਪਿੱਛੇ ਪਛੜ ਜੂਗਾ ਭਰਾਵੋ। ਇਸ ਕਰਕੇ ਉਹਨੇ ਆਖਿਆ ਕਿ ਮੇਰਾ ਫਾਂਸੀ ਤੇ ਚੜ੍ਹਨਾ ਤੈਅ ਹੈ ਕਿ ਮੈਂ ਸ਼ਹੀਦ ਹੋ ਜਾਊਂਗਾ, ਸ਼ਹੀਦੀ ਦੇ ਕੇ ਮੇਰਾ ਦੇਸ਼ ਆਜ਼ਾਦੀ ਦੇ ਸਾਹ ਲਊਗਾ। ਭਰਾਵੋ, ਕਿਸਾਨ ਦੀ ਜਿਹੜੀ ਲੁੱਟ ਹੈ, ਮਜ਼ਦੂਰ ਦੀ ਲੁੱਟ ਹੈ, ਉਹ ਨਹੀਂ ਹੋਊਗੀ। ਮਨੁੱਖ ਦੇ ਹੱਥੋਂ ਮਨੁੱਖ ਲੁੱਟ ਜਿਹੜਾ ਕਰ ਰਿਹਾ ਹੈ ਸਦੀਆਂ ਤੋਂ, ਬੰਦ ਹੋ ਜਾਊਗੀ। ਇਹ ਉਹਨਾਂ ਦੇ ਵਿਚਾਰ ਸੀ। ਅਤੇ ਅੱਜ ਦਾ ਸਮਾਂ ਜੋ ਚੱਲ ਰਿਹਾ ਭਰਾਵੋ, ਆਪਣੇ ਕਿਸਾਨਾਂ ਦੇ ਤਸ਼ੱਦਦ ਦਾ, ਕਿ ਸਰਕਾਰ ਆਪਣੇ ਨਾਲ ਕੀ ਜ਼ਬਰ ਜ਼ੁਲਮ ਕਰ ਰਹੀ ਹੈ। ਇੱਕ ਪਾਸੇ ਟੇਬਲ ਟਾਕ ਤੇ ਹੈ ਤੇ ਦੂਜੇ ਪਾਸੇ ਸਾਡੇ ਕਿਸਾਨਾਂ ਨੂੰ ਜੇਸੀਬੀਆਂ ਮੰਗਾ ਕੇ, ਪੰਜਾਬ ਦੀ ਸਾਰੀ ਫੋਰਸ ਇਕੱਠੀ ਕਰਕੇ ਸੰਘਰਸ਼ਾਂ ਨੂੰ ਕੁਚਲਣ ਦੀ ਜੋ ਨੀਤੀ ਸੈਂਟਰ ਸਰਕਾਰ ਨੇ ਅਤੇ ਸਾਡੀ ਪੰਜਾਬ ਦੀ ਸਰਕਾਰ ਨੇ ਚਲਾਈ ਹੋਈ ਹੈ, ਉਹ ਤੁਹਾਡੇ ਸਾਹਮਣੇ ਹੈ। ਇਹਦੇ ਵਿੱਚ ਕੋਈ ਲੁਕਿਆ ਛਿਪਿਆ ਨਹੀਂ। ਤੁਸੀਂ ਲੋਕ ਮਹਾਨ ਯੋਧੇ ਹੋ, ਅੱਜ ਦੇ ਅਣਖੀ ਯੋਧੇ ਸਾਡੇ, ਤੁਸੀਂ ਸਾਡੇ ਸਾਹਮਣੇ ਬੈਠੇ ਹੋ, ਜਿਹੜੇ ਅੱਜ ਸਮਾਂ ਕੱਢ ਕੇ ਇੱਥੇ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਆਏ ਹੋ। ਭਰਾਵੋ, ਰੱਖਦੇ ਹੋ ਵਿਚਾਰ ਆਪਣੇ, ਉਹੀ ਰੱਖਣੇ ਪੈਣੇ ਆ, ਨਹੀਂ ਤਾਂ ਆਪਣੀ ਜਿਹੜੀ ਆਪਾਂ ਕਹਿੰਦੇ ਆ ਵੀ ਆਪਣੀ ਫਸਲ ਦੀ ਲੁੱਟ ਹੋ ਰਹੀ ਹੈ, ਇਹ ਭਰਾਵੋ ਕੱਲੀ ਫਸਲ ਦੀ ਲੁੱਟ ਨਹੀਂ, ਆਪਣੇ ਅਨਾਜ ਦੀ ਲੁੱਟ ਨਹੀਂ ਹੋਣੀ, ਇਹ ਆਪਣੀਆਂ ਕੰਪਨੀਆਂ ਜ਼ਮੀਨਾਂ ਦੀ ਲੁੱਟ ਕਰਨ ਵਾਸਤੇ ਧਾੜਾਂ ਚੜ੍ਹੀਆਂ ਆ ਗਈਆਂ ਆਪਣੇ ਤੇ, ਕੰਪਨੀਆਂ ਨੇ ਆਪਣੀਆਂ ਜ਼ਮੀਨਾਂ ਹੜੱਪ ਕਰਨੀਆਂ ਨੇ ਭਰਾਵੋ। ਇਹ ਤੁਹਾਨੂੰ ਮੈਂ ਹਰ ਵਾਰ ਇਹੀ ਗੱਲ ਕਹਿਣਾ ਵੀ ਕਿਸਾਨ ਭਰਾਵੋ, ਜੇ ਜ਼ਮੀਨਾਂ ਬਚਾਉਣੀ ਹੈ, ਜੇ ਜ਼ਮੀਨ ਬਚਾਉਣੀ ਹੈ ਤੇ ਜ਼ਮੀਰ ਬਚਾਉਣਾ ਹੈ, ਅਣਖਾਂ ਬਚਾਉਣੀਆਂ ਨੇ, ਕੁੱਦਣਾ ਪਊਗਾ, ਸੰਘਰਸ਼ਾਂ ਦੇ ਵਿੱਚ ਕੁੱਦਣਾ ਪਊਗਾ। ਭਰਾਵੋ, ਗਿਣਤੀ ਬਹੁਤ ਘੱਟ ਹੈ, ਇਹ ਗਿਣਤੀ ਵਧਾਉਣੀ ਪਊਗੀ। ਆਉਣ ਵਾਲਾ ਸਮਾਂ, ਆਖਰਕਾਰ ਅੱਜ ਜੇ ਲੜਾਈਆਂ ਨਾ ਕਰੀਆਂ, ਸਾਨੂੰ ਮਾਫ ਨਹੀਂ ਕਰੂਗਾ। ਆਉਣ ਵਾਲੇ ਬੱਚੇ ਕਹਿਣਗੇ, ਭਰਾਵੋ, ਉਸ ਟਾਈਮ ਸਾਡੇ ਬਜ਼ੁਰਗ ਕਿੱਥੇ ਗਏ ਸੀ ਜਦੋਂ ਕੰਪਨੀਆਂ ਨੇ ਸਾਡੀ ਜ਼ਮੀਨ ਲੁੱਟੀ ਹੈ ਅਤੇ ਸਾਰਾ ਕੁਝ ਲੁੱਟ ਕੇ ਲੈ ਗਏ? ਭਰਾਵੋ, ਉਸ ਟਾਈਮ ਕਿੱਥੇ ਸੀ? ਇਸ ਕਰਕੇ ਸੰਘਰਸ਼ ਜ਼ਰੂਰੀ ਹੈ ਭਰਾਵੋ। ਸੰਘਰਸ਼ਾਂ ਦਾ ਦਾਇਰਾ ਵਧਾਓ, ਆਪਣੀ ਸੋਚ ਦਾ ਦਾਇਰਾ ਵਧਾਓ, ਆਪਣੇ ਅਣਖ ਨੂੰ ਜਗਾਓ ਅਤੇ ਆਉਣ ਵਾਲੀਆਂ ਨਸਲਾਂ ਦੀ ਰਾਖੀ ਕਰੋ। ਭਰਾਵੋ, ਸੱਤ ਸਮੁੰਦਰ ਪਾਰ ਬੈਠਿਆ ਦੁਸ਼ਮਣ ਤੁਹਾਡੇ ਤੇ ਘਾਤ ਲਾਈ ਬੈਠਾ ਕਿ ਕਦ ਇਹ ਪੰਜਾਬ ਦਾ ਸੂਬਾ ਹੜੱਪਿਆ ਜਾਵੇ, ਕਿਉਂਕਿ ਇੱਥੇ ਦੀ ਜ਼ਮੀਨ ਹੈ ਜਿਹੜੀ ਜ਼ਰਖੇਜ਼ ਮਿੱਟੀ ਹੈ, ਜਿਹੜੀ ਇੱਕ ਸਾਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਫਸਲਾਂ ਦਿੰਦੀ ਹੈ। ਇੱਥੋਂ ਦਾ ਆਬੋ ਹਵਾ ਬਹੁਤ ਸੁਹਾਵਣਾ ਹੈ, ਜਿਹੜੀ ਇੱਥੇ ਦੀ ਹਵਾ ਪਾਣੀ ਹੈ, ਬਹੁਤ ਖੁੱਲ੍ਹਾ ਮਾਹੌਲ ਹੈ। ਇਸ ਕਰਕੇ ਸਭ ਕੁਝ ਲੁੱਟਣ ਦੇ ਵਾਸਤੇ ਸਮਾਰਟ ਸਿਟੀ, ਸਮਾਰਟ ਸਿਟੀਆਂ ਦੇ ਨਾਂ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਨਾਮਾਂ ਦੇ ਉੱਤੇ ਤੁਹਾਡੀ ਜ਼ਮੀਨ ਲੁੱਟਣੀ ਹੈ। ਭਰਾਵੋ, ਇੱਥੋਂ ਤੋਂ ਆਪਣੇ ਪੰਜਾਬੀਆਂ ਨੂੰ ਬਾਹਰ ਕੱਢਣ ਦਾ ਜੋ ਮਨਸੂਬਾ ਇਹ ਕੰਪਨੀਆਂ ਨੇ ਅਤੇ ਬਾਹਰ ਬੈਠੀਆਂ ਗਿੱਧਾਂ ਨੇ, ਜਿਹੜੀ ਗਿੱਝ ਅੱਖ ਹੈ, ਉਹਨਾਂ ਨੇ ਸਾਡੇ ਤੇ ਰੱਖੀ ਹੈ, ਉਹ ਸੋਚਣ ਦੀ ਲੋੜ ਹੈ। ਇਹ ਸੋਚ ਕੇ ਆਪਾਂ ਆਪਣੀਆਂ ਫਸਲਾਂ ਤੇ ਨਸਲਾਂ ਅਤੇ ਆਪਣੀ ਜ਼ਮੀਨ, ਜਿਹੜੀ ਮਿੱਟੀ ਹੈ, ਜਿਹੜੀ ਮਿੱਟੀ ਦੇ ਵਿੱਚ ਆਪਾਂ ਪੈਦਾ ਹੁੰਦੇ ਆ, ਜਿਹੜੀ ਪੰਜਾਬ ਦੀ ਮਿੱਟੀ ਦਾ ਆਪਾਂ ਮਾਣ ਰੱਖਦੇ ਆ, ਉਹ ਕਹਿੰਦੇ ਆ, "ਕਿੱਥੋਂ ਦੇ ਜਾਏ ਹੋ?" ਅਸੀਂ ਪੰਜਾਬ ਦੇ ਜਾਏ ਆ। ਭਰਾਵੋ, ਉਹ ਵੀ ਮਾਣ ਸਾਤੋਂ ਖੋਹਿਆ ਜਾਊਗਾ ਤੇ ਕਿਵੇਂ ਕੀ ਕਰੋਗੇ ਭਰਾਵੋ? ਅੱਜ ਲੋੜ ਹੈ, ਅੱਜ ਲੋੜ ਹੈ ਲੜ ਕੇ ਜੂਝਣ ਦੀ, ਜੂਝ ਕੇ ਸੰਘਰਸ਼ਾਂ ਦੇ ਵਿੱਚ ਆਉਣ ਦੀ। ਕਹਿੰਦੇ ਆ, ਧਰਨੇ ਦਿੰਦੇ ਆ ਤੁਸੀਂ, ਇਹ ਧਰਨਿਆਂ ਤੋਂ ਅਸੀਂ ਸਰਕਾਰਾਂ ਅੱਕ ਗਈਆਂ। ਭਰਾਵੋ, ਸਾਡੇ ਕੋਲੇ ਹੱਕ ਕੀ ਹੈ? ਸਾਡੇ ਕੋਲ ਇੱਕੋ ਇੱਕ ਜਮਹੂਰੀ ਹੱਕ ਬਚ ਜਾਂਦਾ ਹੈ, ਜੋ ਅਸੀਂ ਸ਼ਾਂਤਮਈ ਧਰਨਾ ਲਾ ਕੇ ਬੈਠਦੇ ਆ। ਇਸ ਕਰਕੇ ਆਪਣੇ ਜਮਹੂਰੀ ਹੱਕ ਨੂੰ ਕਾਇਮ ਰੱਖਣ ਦੇ ਵਾਸਤੇ, ਆਪਣੀ ਜ਼ਮੀਰ ਨੂੰ ਬਚਾਉਣ ਦੇ ਵਾਸਤੇ, ਆਪਣੀ ਜ਼ਮੀਨ ਨੂੰ ਬਚਾਉਣ ਦੇ ਵਾਸਤੇ ਅਤੇ ਆਉਣ ਵਾਲੀ ਆਪਣੀ ਜਿਹੜੀ ਨਸਲ ਹੈ, ਉਹਨੂੰ ਬਚਾਉਣ ਦੇ ਵਾਸਤੇ ਭਾਈ ਆਪਾਂ ਨੂੰ ਸੰਘਰਸ਼ ਕਰਨੇ ਪੈਣੇ ਆ। ਕਿਸੇ ਵੀ ਹਾਲਤ ਇਹ ਸੰਘਰਸ਼ਾਂ ਦਾ ਦਾਇਰਾ ਵਧਾਉਣਾ ਪੈਣਾ ਹੈ। ਅੱਜ ਭਰਾਵੋ ਤੁਸੀਂ ਆਏ ਹੋ, ਤੁਹਾਨੂੰ ਬਹੁਤ ਜੀ ਆਇਆਂ।
ਅਤੇ ਜਿਹੜੀ ਸੋਚ ਹੈ ਭਗਤ ਸਿੰਘ ਦੀ, ਇਹ ਤੇ ਚੱਲਣਾ ਚਾਹੀਦਾ ਹੈ। ਬੁਲਾਰੇ ਦੱਸ ਕੇ ਗਏ ਨੇ ਤੇ ਆਪਣੀ ਜਿਹੜੀ ਧਰਤੀ ਜ਼ਮੀਨ ਹੈ, ਇਹਨੂੰ ਵੀ ਬਚਾਉਣਾ ਹੈ ਅਤੇ ਜਿਹੜਾ ਕੰਪਨੀਆਂ ਚੜ੍ਹੀਆਂ ਆ ਰਹੀਆਂ, ਉਹਨਾਂ ਨੂੰ ਵੀ ਬਚਾਉਣਾ ਹੈ। ਅਤੇ ਸੋਚਣ ਦੀ ਲੋੜ ਹੈ ਕਿ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਸੁਲਝੇ ਹੋਏ ਹੋ, ਇਸ ਕਰਕੇ।